Welcome to Mandeep family vlog. ਸ਼ੁਰੂ ਕਰਦੇ ਹਾਂ ਜੀ ਅੱਜ ਦਾ ਨਿਊ ਵਲੌਗ। ਤੇ ਪੱਖੇ ਦੀ ਬਹੁਤ ਆਵਾਜ਼ ਆਉਂਦੀ ਪਈ ਹੈ ਮੇਰੇ। ਨਹੀਂ, ਸਾਡੇ ਪਰਿਵਾਰ ਚੱਲਾ ਹੈ ਜੀ ਮੱਥਾ ਟੇਕਣ। ਮੰਮੀ ਵੀ ਤਿਆਰ ਹੋਏ ਆ, ਪਾਪਾ ਜੀ ਵੀ। ਇਹਨੂੰ ਛੱਡ ਕੇ ਰੋਣ ਡਿਆ ਜੇ।
ਅਤੁਲ ਰੋਣਾ ਕਿੱਥੋਂ? ਅਤੁਲ ਨਹੀਂ ਰੋਂਦਾ, ਅਤੁਲ ਕੱਲਾ।
ਤੇ ਸੰਦੀਪ ਚੱਲੀ ਆ, ਤਿਆਰ ਹੁੰਦੀ ਪਈ ਆ। ਉਹਦੀ ਉਹੀ ਪੁਰਾਣੀ ਸ਼ਰਟ ਪੈਂਟ ਉਹ ਪਾਏਗੀ ਜੀ।
ਮਾੜਾ ਸਰੀਰ ਗਰਮ ਗਰਮ ਜਿਹਾ।
ਗੜ ਕਹਿੰਦਾ ਮੇਰਾ ਸਰੀਰ।
ਥਕੇਵੇਂ ਹੋ ਗਿਆ ਤਾਂ ਇਹਨੂੰ ਗੋਲੀ ਦੇ ਥਕੇਵੇਂ ਵਾਲੀ।
ਕਿਹੜੀ ਗੋਲੀ ਦਵਾਂ ਇਹਨੂੰ?
ਉਹ
ਲਿਆਓ ਬੱਕਰੇ
ਲੂਜ਼ ਮੋਸ਼ਨ ਵਾਲੀ ਦਵਾਂ ਤੈਨੂੰ ਗੋਲੀ? ਕਿਹੜੀ ਦਵਾਂ?
ਲੂਜ਼ ਮੋਸ਼ਨ ਵਾਲੀ ਨੀਗਾ।
ਲੈਪਟਾਪ ਕਿੱਥੇ ਤੇਰਾ?
ਵਾਲੀ ਗੋਲੀ ਦੇ ਇਹਨੂੰ।
ਕਿਹੜੀ?
ਆਪਣਾ ਲੈਪਟਾਪ ਪਿਆ ਹੈ ਜੀ ਉੱਧਰ।
ਤੇ ਕਿਵੇਂ ਵਾਲੀ?
ਹਾਂ।
ਉਹ ਮੈਂ ਗ੍ਰੀਨ ਕਲਰ ਦੀ।
ਚਾਰਜ ਲਾਇਆ ਲੈਪਟਾਪ ਨੂੰ।
ਜਿਹੜੇ ਦੋ ਕਲਰਾਂ ਦੀ ਹੈ।
ਕਹਿੰਦੇ ਵੀ ਆਲਤੂ ਜਲਾਲਤੂ ਗੋਲੀਆਂ ਨਹੀਂ ਖਾਣੀਆਂ ਚਾਹੀਦੀਆਂ। ਮਤਲਬ ਆਲਤੂ ਫਾਲਤੂ ਗੋਲੀਆਂ ਨਹੀਂ।
ਆਲਤੂ ਪਲਾਲਤੂ।
ਆਲਤੂ ਫਾਲਤੂ ਗੋਲੀਆਂ ਨਹੀਂ ਖਾਣੀਆਂ ਚਾਹੀਦੀਆਂ ਹੈਗੀਆਂ। ਤੁਸੀਂ ਦਵਾਈ ਲੈ ਕੇ ਆਓ।
ਨਹੀਂ, ਉਹਨੂੰ ਥਕੇਵਾਂ ਆ, ਕੱਲ ਦਾ ਥੱਕ ਗਿਆ ਦਾ ਆ।
ਇਹਨੇ ਕਿਹੜਾ ਕਹੀ ਵਾਹੀ ਆ।
ਕਹੀ ਵੀ ਵਾਹੀ ਆ ਤੇ ਬਾਲਟੇ ਵੀ ਚੁੱਕੇ ਆ।
ਓ ਮਾਈ ਗੌਡ।
ਬਾਹੂਬਲੀ।
ਬਾਹੂਬਲੀ।
ਵਾਹਿਆ ਹੀ ਆ ਚੰਗਾ।
ਨਾਨਕੇ ਕੰਮ ਕਰਾਉਂਦੇ।
ਆਹ ਇੱਕ ਜਿਹੜੀਆਂ ਜਰਾਬਾਂ ਪੱਟ ਕੇ ਤੇ ਉਹਦਾ ਵਲੌਗ ਡਈ ਬਣਾਉਣ ਬੋਲ।
ਓਏ ਅੰਮੀ ਆ ਜਾ, ਕਿੱਥੇ ਮੇਰੇ ਜਰਾਬਾਂ ਪਾਟੀਆਂ? ਸਾਫ਼ ਮੇਰੀਆਂ ਜਰਾਬਾਂ ਨੇ। ਤੇ ਆ ਵੇਖ।
ਤਾਂ ਪਾ ਕੇ ਵੀ ਵਿਆਹ ਤੱਕ।
ਪੈਰ ਸਾਫ਼ ਹੋ ਜਾਣ। ਵੇਖਿਓ ਜੀ, ਸੰਦੀਪ ਦਾ ਕਾਸਟਿਊਮ ਦਿਖਾ। My, my. Looking like a wow. <laughs> Looking like a wow. ਦੇਖੋ ਜੀ, ਆਪਣੀ ਗਰਦਨ ਦੀ ਮੈਲ ਵਿਖਾ ਲੈਂਦੇ, ਹੁਣ ਨਹਾ ਕੇ ਆਏ। ਕੀ? ਸੰਦੀਪ, ਪੈਂਟ ਇਹੀ ਲੂਜ਼ ਹੀ ਤੈਨੂੰ ਆਉਂਦੀ ਬਸ।
ਆਵੇ ਪਾ ਲੈਣਾ।
ਚੱਪਲ ਪਾ ਕੇ ਜਾਣਾ ਦੀਦੀ?
ਮੇਰੇ ਦਹੀਂ ਲੱਗਾ ਦਾ ਵੀ, ਦਹੀਂ ਫੁੱਟ ਕੇ ਉੱਪਰ ਆ ਗਿਆ।
ਤੇ ਉਹ ਰੁਮਾਲ ਲੈ ਲੈ ਸਿਰ ਤੇ ਬੰਨ੍ਹਣ ਲਈ।
ਜੀ।
ਅਤੁਲ ਦੇ ਬੋਝੇ ਚ ਹੋਣਾ ਇਹ ਰੁਮਾਲ।
ਸਿਰ ਨਹੀਂ ਧੋਣਾ ਦਹੀਂ ਨਾਲ ਤੇ ਇਦਾਂ ਹੀ ਹੋਣਾ।
ਨਹੀਂ, ਨਹੀਂ, ਅਤੁਲ ਦੇ ਹੋਣਾ ਆ।
ਇਹ ਮੇਰਾ ਆ, ਮੈਂ ਧੁੱਪ ਚ ਲੈਣ ਵਾਸਤੇ ਰੱਖਿਆ ਆਪਣੇ। ਹਾਂ। ਆਹ ਤੇ ਮੇਰਾ ਹੈ ਨਾ, ਤੁਸੀਂ ਆਪਣਾ ਰੁਮਾਲ ਵਗੈਰਾ ਲੈ ਲਓ ਨਾ। ਬੱਚਿਓ, ਬੱਚੇ ਅੱਜ ਘੁੰਮਣ ਫਿਰਨ
ਕੰਨ ਪੀੜ ਹੁੰਦਾ ਈ, ਇਹ ਕਿਉਂ?
ਮੱਥਾ ਵੀ ਟੇਕ ਕੇ ਆਉਣਗੇ।
ਮੰਮੀ, ਆਹ ਕੰਨ ਪੀੜ ਕਰਦਾ ਈ।
ਕੰਨ ਦੇ ਵਿੱਚ ਫੁੰਸੀ ਹੁੰਦੀ ਪਈ ਆ।
ਨਹੀਂ ਯਾਰ।
ਫੁੰਸੀ ਹੁੰਦੀ, ਵਿਖਾ ਲਾਂ ਤੈਨੂੰ? ਵਿਖਾ ਲਾਂ ਫੋਟੋ ਖਿੱਚ ਕੇ?
ਅੰਦਰ ਆ ਰਿਹਾ ਤੁਹਾਨੂੰ।
ਹਾਂ, ਗੱਲ ਦੱਸੋ।
ਗਰਮੀਆਂ 'ਚ ਪੱਖੇ ਬੜੇ ਸਲੋ ਹੋ ਜਾਂਦੇ ਤੇ ਸਿਆਲ 'ਚ ਆਉਂ।
ਸਿਆਲ 'ਚ ਇੱਕ ਫਰਾਟੇਦਾਰ ਚੱਲਣ ਡਿਆ ਆ।
ਸਿਆਲ 'ਚ ਬੜੀ ਫਾਸਟ ਹੋ ਜਾਂਦੇ ਆ, ਪਰ ਇਹ ਨਾ ਗਰਮੀਆਂ 'ਚ ਘਟ ਜਾਂਦੇ ਆ।
ਗਰਮੀਆਂ 'ਚ ਕਿਉਂ ਘਟਦੇ? ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਗਰਮੀ ਤੇਜ਼ ਆ ਗਈ। ਤੇ ਸਿਆਲਾਂ ਨੂੰ ਇਹ ਵੀ ਅਸੀਂ ਠੰਡੀ ਹਵਾ ਦੇਣੀ ਆ। ਚਲੋ ਭੈਣ ਜੀ, ਹੁਣ ਤੁਸੀਂ ਸਿਰ ਧੋਣ ਲਈ ਘੱਲਤਾ ਉਹਨੂੰ।
ਦਹੀਂ ਤੇ ਸਿਰ ਬਾਅਦ ਦਹੀਂ ਉੱਤੇ ਆ ਗਏ।
ਲੱਸੀ ਪਾਉਂਦੇ ਨੇ।
ਮੈਂ ਤੇ ਕਿਹਾ ਚੱਲ ਚੱਲ ਜੂਗਾ, ਪਰ ਉਹ ਤੇ ਸਿਰ ਉਹਦਾ ਐਂ ਚਿੱਟਾ ਹੋ ਗਿਆ।
ਲੱਸੀ ਬਣਾ ਕੇ ਫੇਰ ਧੋਇਆ।
ਜਿਵੇਂ ਛਿਕੜੀ ਆ ਗਈ ਉੱਤੇ।
ਕਿੱਡੀਆਂ ਪੂਰੀਆਂ ਮੱਝਾਂ ਸੂਈਆਂ ਚਿਕਰੀ ਲੱਸੀ ਨਾ ਤੋਂ।
ਇਹਨੂੰ ਦਹੀਂ ਖਾਣ ਲਈ ਦਿੱਤਾ ਸੀ, ਇਹਨੇ ਦਹੀਂ ਸਿਰ 'ਚ ਪਾ ਲਿਆ।
ਚੰਗਾ ਕੀਤਾ ਕੁੜੀ ਨੇ।
ਇੱਧਰ ਮੰਮੀ ਹੋਣੀ ਚੱਲੇ ਆ, ਡੈਡੀ ਵੀ ਸਕੂਟੀ ਕਰਕੇ ਬੈਠੇ ਆ ਤਿਆਰ।
ਕੱਲ੍ਹ ਵੀ ਰੈਸਲਿੰਗ ਵੇਖਣ ਆ ਤਾਂ ਹੁਣ ਵੀ। ਤੂੰ ਆ ਵੇਖ ਜੀ, ਮੈਂ ਫੁੱਲੇ ਲੈ ਕੇ ਆਈ ਆ ਤੇ ਖੋਹਣ ਨੂੰ ਫਿਰਨ ਡਿਆ। ਲਿਆਂਦੇ ਮੈਂ। ਆਹ ਕਿੱਡਾ ਚਲਾਕ, ਖੋਹਣ ਨੂੰ ਫਿਰਨ ਡਿਆ।
ਤੈਨੂੰ ਪਤਾ ਹੀ।
ਦੇ।
ਘਰ ਦਾ ਕੁੱਤਾ ਹੈ। ਚੀਜ਼ ਮੰਗਦਾ।
ਮੈਂ ਤੂੰ ਆਪਣੇ ਹਿੱਸੇ ਦੇ ਖਾ ਲਏ ਨਾ?
ਉਹ ਵੀ ਬਾਹਰ ਕੇ ਨਹੀਂ ਤਾਂ।
ਖਾ ਲਿਆ ਨਾ ਆਪਣੇ ਹਿੱਸੇ ਦੇ?
ਨਹੀਂ।
ਫੇਰ?
ਦਿੱਤੇ।
ਆਪਣੇ ਹਿੱਸੇ ਦੇ ਵੀ ਖਾ ਲਏ, ਮੇਰੇ ਹਿੱਸੇ ਦੀ ਮੰਗਦੇ ਪਏ ਆ। ਅਸੀਂ ਗਏ ਸੀ, ਮੰਮੀ ਹੋਣੀ ਕੱਲ੍ਹ ਗਏ ਸੀ ਘੁੰਮਣੀ ਸਾਹਿਬ ਮੱਥਾ ਟੇਕਣ, ਅੱਜ ਮੈਂ ਗਈ ਹੋਠੀਆ ਸਾਹਿਬ। ਉੱਥੋਂ ਲਿਆਂਦੇ ਆ ਜੀ ਮੈਂ।
ਅੱਜ ਕੀ ਆ ਭਲਾ?
ਫੁੱਲੇ।
ਅੱਜ ਕੀ ਆ ਭਲਾ?
ਅੱਜ ਹੈਗੀ ਮੱਸਿਆ।
ਮੈਂ ਤਾਂ ਹੋ ਗਈ, ਤੈਨੂੰ ਪਤਾ ਨਾ ਹੋਵੇ।
ਕੱਲ੍ਹ ਨਰਾਤਾ ਜੀ।
ਅੱਜ ਅੱਧਾ ਨਰਾਤਾ।
ਪਹਿਲਾ ਨਰਾਤਾ ਕੱਲ੍ਹ।
ਰੱਖਣੇ ਦੋ ਐਂਡ ਲੈ। ਤੂੰ ਰੱਖਣੇ ਸ਼ੁਰੂਆਤ ਤੋਂ।
ਨਹੀਂ, ਮੈਂ ਵੀ ਦੋ ਐਂਡ ਲਏ।
ਮੇਰੇ ਕੋਲ ਰੱਖਿਆ ਨਹੀਂ ਜਾਂਦਾ, ਤੈਨੂੰ ਪਤਾ ਮੈਂ ਵਿੱਚੇ ਬਿਮਾਰ ਪੈ ਜਾਂਦੀ। ਇੱਕ ਵਾਰ ਮੈਂ ਬੁਖਾਰ ਚੜ੍ਹ ਗਿਆ, ਕਹਿੰਦੇ ਗੋਲੀ ਨਹੀਂ ਖਾਣੀ, ਮੈਨੂੰ ਡਰਾਉਂਦੇ ਸੀ। ਮੈਂ ਬੁਖਾਰ ਦੀ ਗੋਲੀ ਖਾ ਲੈਣ ਦੋ ਮੈਨੂੰ। ਉਧਰੋਂ ਮੇਰੇ ਬੁਖਾਰ ਸਿਰ ਪੀੜ ਹੋਏ, ਮੈਨੂੰ ਦਵਾਈ ਨਹੀਂ ਖਾਣ ਦਿੰਦੇ ਹੈਗੇ। ਕਹਿੰਦੇ ਤੇਰਾ ਵਰਤ ਟੁੱਟ ਜਾਣਾ।
ਨਾ ਕਰ।
ਇਹ ਮੰਗਣ ਡਿਆ ਭੁੱਖਾ, ਮੱਖੀਆਂ ਬਹਿੰਦੀਆਂ ਤੇਰੇ ਮੂੰਹ ਤੇ। ਮੈਂ ਪਤਾ ਖਾ ਲਏ।
ਵੀ ਲੂਣੇ ਵਾਲੇ ਪੌਪਕਾਰਨ ਮੂੰਹ 'ਚ ਪੈਣਗੇ ਤੇ ਫੇਰ ਮੈਂ ਉੱਡ ਜਾਵਾਂਗਾ।
ਨਹੀਂ, ਸਬਜ਼ੀ ਹੈ ਨਹੀਂ, ਖਾਏਗਾ ਕਿੱਦਾਂ ਬੰਦਾ? ਪੁੱਛਣ ਰਾਹ ਚ ਰੋਟੀ ਲਾਉਣੀ।
ਚਾਹ ਨਾਲ।
ਚਾਹ ਕਿੰਨੇ ਬਣਾਉਣੀ?
ਪੱਖਾ ਚਲਾਈਂ।
ਅਬ ਉਹ ਆ ਗਿਆ ਜੀ ਕਿ ਬਸ ਆਹ ਕੀ ਵਿਸਾਖੀ ਆ ਗਈ ਆ।
ਪੱਖੀ ਚਲਾਈਂ।
ਵਾਈ, ਉਹ ਨਿਕਲਣੇ ਈ ਓ।
ਕੀ?
ਪਕੌੜੇ।
ਤੂੰ ਪੱਖਾ ਚਲਾ।
ਚਾਹ ਨਾਲ ਪਕੌੜੇ।
ਪੱਖਾ ਚਲਾ ਦੇ ਅਤੁਲ ਮਾਸਾ ਕੁ।
ਮੈਨੂੰ ਮਾਲਪੂੜੇ ਖਾਣ ਨੂੰ ਦਿਲ ਡੇ ਕਰਨਾ। ਦੋਸਤੋ, ਮਾਲਪੂੜੇ ਭੇਜ ਦਿਓ ਆਨਲਾਈਨ।
ਅੰਨਾ।
ਪੇਮੈਂਟ ਉਹ ਗੂਗਲ ਪੇ।
ਉਹ ਤੇ ਸੌਣ ਚ ਖਾਈਦੇ ਆ।
ਹੈਂ?
ਸੌਣ ਚ।
ਪਰ ਸਾਡੇ ਵਾਸਤੇ ਹੁਣ ਹੀ ਸੌਣ ਚੜ੍ਹਿਆ ਨਾ। ਕਿਉਂ ਜੀ? ਕੀ ਕਹਿੰਦੇ ਇੱਥੇ ਲੈਂਦੀ ਕਹਿੰਦੇ ਆ।
ਅਰੇ ਤੂੰ ਲਿਆਂਦੀ ਹੈ ਤੇ ਤੂੰ।
ਹੁਣ ਇਹਨੂੰ ਪਤਾ ਮੈਂ ਲਾਉਣਾ ਤੇ। ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਮੈਨੂੰ ਪਤਾ ਵੀਡੀਓ ਨਹੀਂ ਬਣਾਉਣੀ।
ਸੰਦੀਪ, ਆਵਾਜ਼ ਘੱਟ ਕਰੀਂ, ਆਵਾਜ਼ ਘੱਟ ਕਰ। ਰਾਡ ਓਏ ਉਹਨਾਂ ਦੀ ਸਟੀਲ ਦੀ। ਮੈਂ ਆਖਿਆ ਮੇਰੇ ਆਪ ਕਾ ਲੈ ਗਿਆ ਆ। ਉਹਨਾਂ ਦੀ ਸਟੀਲ ਦੀ ਰੋਡ ਆ।
ਇੰਨੀ ਧੁੱਪ ਆ ਨਾ ਬਾਹਰ, ਜਿਹੜਾ ਕੋਈ ਹਿਸਾਬ ਹੀ ਨਹੀਂ। ਪਾਣੀ ਦਾ ਗਲਾਸ ਤੇ ਪੀਏ ਇੱਕ।
ਗਾਇਜ਼।
ਉਹ ਗਾਇਜ਼, ਮੇਰਾ ਫੋਨ ਰਹਿ ਗਿਆ। ਹਾਏ, ਮੇਰਾ ਗੋਡਾ ਅੜ ਗਿਆ।
ਹਾਏ, ਤਰ੍ਹਾਂ ਨਾ ਬਣਾਉਂਦੀ ਰਿਹਾ ਕਰ, ਤੁਹਾਨੂੰ ਗੁੱਸੇ ਹੁੰਦੀ ਸੀ।
ਨਮਕੀਨੇ ਚੌਲ ਬਣਾਏ ਆ ਇੱਧਰ ਜੀ, ਨਮਕੀਨੇ ਚੌਲ ਕੋਲੀਆਂ।
ਆਇਓ।
ਇਹਦੇ ਭਾਜੀ ਵਾਸਤੇ ਬਣੇ ਆ ਚਾਵਲ।
ਸਭ ਕੁਛ ਕਰਤਾ ਤਿਆਰ, ਬਸ ਪਾ ਕੇ ਦੇ ਦੇ।
ਹੈਂ?
ਹਾਂ, ਇਹ ਤੇਰੇ ਪੈਰਾਂ 'ਚ ਸੁੱਟੀ ਜਾਣ ਡਿਆ ਵਾ। ਚਿੱਟਾ ਪਾ ਪਾ।
ਕਰਦੇ ਹਾਂ ਜੀ ਅੱਜ ਦੀ ਵੀਡੀਓ ਦਾ ਐਂਡ। ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।